ਉਹਨਾਂ ਨੇ ਕੀ ਕੀਤਾ ਹੈ ਕਿ ਇੱਕ ਆਧ ਜਗ੍ਹਾ ਤਾਂ ਉਹਨਾਂ ਨੇ ਕੈਮਰਾ ਹੀ ਕ- ਜਿਹੜਾ ਸਰਵੇਲੈਂਸ ਦਾ ਕੈਮਰਾ ਥਾ, ਉਹ ਹੀ ਕੱਟ ਦਿੱਤਾ ਸੀ ਤੇ ਏਅਰ ਕੰਡੀਸ਼ਨ ਜਿਹੜਾ ਲੱਗਿਆ ਹੁੰਦਾ ਹੈ, ਉਹਨੂੰ ਉਹ ਕੱਢ ਕੇ ਉਸ ਰਸਤੇ ਉਹ ਚਲੇ ਗਏ।
ਇਹਨਾਂ ਜੀ ਅਹ ਜਿਹੜਾ ਉੱਥੇ ਇੱਕ ਏਸੀ ਆ, ਉਹ ਉਹਨੂੰ ਜਗ੍ਹਾ ਜਿਹੜਾ ਜੰਗਲਾਂ ਵਗੈਰਾ ਲਾਉਣ ਨੂੰ ਅਸੀਂ ਕਿਹਾ ਸੀਗਾ, ਜਿਹੜਾ ਲੱਗੇ ਨੇ। ਅਕਸਰ ਇਹ ਕੋਸ਼ਿਸ਼ ਤਾਂ ਕਰਦੇ ਹੁੰਦੇ ਆ ਸਟਾਰਟ ਸਟਾਰਟ ਤੇ, ਕਿਉਂਕਿ ਥੋੜੀ ਬੰਦਿਸ਼ ਤਾਂ ਲੱਗਦੀ ਹੈ ਨਾ।
ਤੇ ਕੱਲ ਸਵੇਰੇ ਹੀ ਮਿਲ ਕੇ ਗਿਆ ਲੜਕੇ ਨੂੰ ਮੈਂ, ਕੱਲ ਦੁਪਹਿਰੇ ਮਿਲ ਕੇ ਗਿਆ, ਚਾਹ ਪਾਣੀ ਤੇ ਦੇ ਕੇ ਗਿਆ ਉਹਨੂੰ ਮੈਂ। ਪਰ ਉਹ ਥੋੜਾ ਜਿਹਾ ਕਹਿ ਰਿਹਾ ਸੀ ਮੈਨੂੰ ਸ਼ਾਇਦ ਦਵਾਈ ਦੀ ਉਨੀ ਡੋਜ਼ ਨਹੀਂ ਮਿਲ ਰਹੀ ਜਿੰਨੀ ਚਾਹੀਦੀ ਹੈ। ਤੇ ਕੱਲ ਰਾਤ ਨੂੰ ਕਿਤੇ ਫੋਨ ਤਿੰਨ ਵਜੇ ਕੀਤਾ ਇਹਨਾਂ ਨੇ ਮੈਨੂੰ ਹਸਪਤਾਲ ਵਾਲਿਆਂ ਨੇ, ਉਹ ਰਾਤ ਨੂੰ ਪਤਾ ਨਹੀਂ ਚੱਲਿਆ ਮੈਨੂੰ। ਸਵੇਰੇ ਸਾਢੇ ਪੰਜ ਕਾਲ ਕਰਕੇ ਪੁੱਛਿਆ ਇਹਨੂੰ ਕੀ ਗੱਲ ਹੈ, ਫਿਰ ਇਹਨੇ ਦੱਸਿਆ, ਕਹਿੰਦੇ ਤੁਹਾਡਾ ਲੜਕਾ ਭੱਜ ਗਿਆ ਇੱਥੋਂ ਹੈਗਾ।
ਪੁਲਿਸ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਤਹਿਤ ਜਿਹੜੇ ਨੌਜਵਾਨ ਆਪਣੀ ਇੱਛਾ ਨਾਲ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਪੁਲਿਸ ਵੱਲੋਂ ਆਪਣੇ ਪੱਧਰ ਤੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਵਾ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪਰ ਦੇਰ ਰਾਤ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ 'ਚੋਂ ਦੋ ਮਰੀਜ਼ ਸੁਰੱਖਿਆ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋ ਗਏ। ਦੋ ਦਿਨ ਪਹਿਲਾਂ ਵੀ ਇਸੇ ਸੈਂਟਰ 'ਚੋਂ ਤਿੰਨ ਨੌਜਵਾਨ ਫਰਾਰ ਹੋ ਗਏ ਸੀ। ਇਸ ਸੰਬੰਧੀ ਪੁਲਿਸ ਅਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਵੀ ਮੰਨਿਆ ਕਿ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ 'ਚ ਕਮੀ ਹੋਣ ਕਾਰਨ ਇਹ ਭੱਜਣ 'ਚ ਸਫਲ ਹੋ ਗਏ ਨੇ। ਉਧਰ ਮਰੀਜ਼ਾਂ ਦੇ ਮਾਪਿਆਂ ਨੇ ਦੋਸ਼ ਲਾਏ ਨੇ ਕਿ ਹਸਪਤਾਲ 'ਚ ਮਰੀਜ਼ਾਂ ਨੂੰ ਸਹੀ ਇਲਾਜ ਨਹੀਂ ਮਿਲ ਰਿਹਾ। ਇਸ ਸੰਬੰਧੀ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਉਹਨਾਂ ਨੇ ਕੀ ਕੀਤਾ ਹੈ ਕਿ ਇੱਕ ਆਧ ਜਗ੍ਹਾ ਤਾਂ ਉਹਨਾਂ ਨੇ ਕੈਮਰਾ ਹੀ ਕ- ਜਿਹੜਾ ਸਰਵੇਲੈਂਸ ਦਾ ਕੈਮਰਾ ਥਾ, ਉਹ ਹੀ ਕੱਟ ਦਿੱਤਾ ਸੀ ਤੇ ਏਅਰ ਕੰਡੀਸ਼ਨ ਜਿਹੜਾ ਲੱਗਿਆ ਹੁੰਦਾ ਹੈ, ਉਹਨੂੰ ਉਹ ਕੱਢ ਕੇ ਉਸ ਰਸਤੇ ਉਹ ਚਲੇ ਗਏ। ਤੇ ਅਸੀਂ ਹੁਣ ਸਾਰੀ ਅ, ਸਾਡੇ ਐਗਜ਼ੀਕਿਊਟਿਵ ਇੰਜੀਨੀਅਰ ਤੇ ਡਿਪਾਰਟਮੈਂਟ ਹੈ।
ਸਰ, ਉਹਨਾਂ ਦੇ ਪੇਰੈਂਟਸ ਪੇਰੈਂਟਸ ਦਾ ਦੋਸ਼ ਹੈਗਾ ਕਿ ਇੱਥੇ ਜ਼ਿਆਦਾ ਕੇਅਰ ਨਹੀਂ ਹੋ ਰਹੀ, ਬੱਚਿਆਂ ਨੂੰ ਪੂਰਾ ਪ੍ਰੋਪਰ ਕੇਅਰ ਨਹੀਂ ਮਿਲ ਰਿਹਾ।
ਪੇਰੈਂਟਸ ਨਹੀਂ, ਐਸੀ ਕੋਈ ਕੋਈ ਕੰਪਲੇਨ ਨਹੀਂ ਮਿਲੀ ਉਹਨਾਂ ਨੂੰ।
ਇਸ ਦੇ ਚੱਲਦੇ ਹੀ ਜਿਹੜਾ
ਉਹਨਾਂ ਨੇ ਇੱਕ ਦੋ ਚੀਜ਼ਾਂ ਬੋਲੀਆਂ ਕਿ ਥੋੜਾ ਐਂਟਰਟੇਨਮੈਂਟ ਦਾ ਅਹ, ਵੀ ਇੱਥੇ ਕੀਤਾ ਜਾਵੇ, ਤਾਂ ਅਸੀਂ ਉੱਥੇ T V station, T V sets.
sir, ਕੋਈ Security security lapse ਵੀ ਹੋ ਸਕਦੀ ਹੈ?
Security lapse, ਦੇਖੋ ਜੀ, ਉੱਥੇ ਸਿਕਿਉਰਿਟੀ ਤਾਂ ਪੂਰੀ ਡਿਪਲੋਇਡ ਹੈ ਸਾਡੀ। ਨਵੀਆਂ ਅਸੀਂ ਸਿਕਿਉਰਿਟੀ ਏਜੰਸੀ ਚੇਂਜ ਕਰ ਦਿੱਤੀ ਹੈ। ਹੁਣ ਨਹੀਂ, ਇਹ ਨਵੀਆਂ ਦੋ ਸਿਕਿਉਰਿਟੀ ਏਜੰਸੀਆਂ ਦਿੱਤੀਆਂ। ਅੱਜ ਸਾਡੀ ਪੂਰੀ ਪੁਲਿਸ ਫੋਰਸ ਨਾਲ ਵੀ ਮੀਟਿੰਗ ਹੋ ਗਈ ਹੈ ਤੇ ਸਿਕਿਉਰਿਟੀ ਦਾ ਅਹ, ਜਿਹੜੀ ਪੈਟਰੋਲਿੰਗ ਹੈ, ਅਸੀਂ ਇੱਕ ਚੌਕੀ ਅੰਦਰ ਬਣਵਾ ਦਿੱਤੀ ਹੈ ਹਸਪੀਟਲ ਦੇ, ਤੇ ਇਹ ਸਾਡਾ ਐਗਰੀਮੈਂਟ ਹੋ ਗਿਆ ਕਿ ਸਿਕਿਉਰਿਟੀ ਵੀ ਰਿਵੈਂਪ ਹੋਏਗੀ, ਪੁਲਿਸ ਵੀ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਟ੍ਰੇਨਿੰਗ ਵੀ ਹੋਏਗੀ।
ਇਹਨਾਂ ਜੀ ਅਹ ਜਿਹੜਾ ਉੱਥੇ ਇੱਕ ਏਸੀ ਆ, ਉਹ ਉਹਨੂੰ ਜਗ੍ਹਾ ਜਿਹੜਾ ਜੰਗਲਾਂ ਵਗੈਰਾ ਲਾਉਣ ਨੂੰ ਅਸੀਂ ਕਿਹਾ ਸੀਗਾ, ਜਿਹੜਾ ਲੱਗੇ ਨੇ। ਅਕਸਰ ਇਹ ਕੋਸ਼ਿਸ਼ ਤਾਂ ਕਰਦੇ ਹੁੰਦੇ ਆ ਸਟਾਰਟ ਸਟਾਰਟ ਤੇ, ਕਿਉਂਕਿ ਥੋੜੀ ਬੰਦਿਸ਼ ਤਾਂ ਲੱਗਦੀ ਹੈ ਨਾ, ਅੱਗੇ ਭੱਜੇ ਫਿਰਦੇ ਹੁਣ। ਜਿਹੜਾ ਪ੍ਰਬੰਧ ਤਾਂ ਸਾਰਾ ਬਹੁਤ ਠੀਕ ਹੋਇਆ ਹੋਇਆ, ਕੰਮ ਵੀ ਚੰਗਾ, ਭਰਤੀ ਵੀ ਬੜੀ ਹੋ ਗਈ ਆ, ਪਰ ਉਹਨਾਂ ਨੇ ਜਿਹੜਾ ਏਸੀ ਥੋੜ੍ਹਾ ਜਿਹਾ ਪਾਸੇ ਕਰਕੇ ਕਿਤੇ ਉੱਥੋਂ ਨਿਕਲ ਗਏ ਸੀਗੇ।
ਆ ਜਾਣਗੇ ਦੁਬਾਰਾ ਜੀ, ਕੋਈ ਗੱਲ ਨਹੀਂ ਆਪਾਂ।
ਸਰ, ਦੋ ਦਿਨ ਪਹਿਲਾਂ ਤਿੰਨ ਬੱਚੇ ਪਹਿਲਾਂ ਵੀ ਭੱਜੇ ਸੀ, ਦੋ ਅੱਜ ਫਿਰ ਪੰਜ ਦੇ ਕਰੀਬ ਜਿਹੜੇ ਪਏ।
ਕੀ ਸਿਕਿਉਰਿਟੀ 'ਚ ਅ, ਖਾਮੀ ਆਈ ਆ ਜਾਂ ਸੁਰੱਖਿਆ ਪ੍ਰਬੰਧਾਂ 'ਚ ਕੋਈ ਕਮੀ?
ਨਹੀਂ, ਐਕਚੁਅਲੀ ਨਾ ਜੀ, ਉਹ ਸਾਈਡ ਤੇ ਹੈਗਾ ਜਿਹੜਾ ਰੂਮ ਆ, ਉਧਰੋਂ ਐਂਟਰੈਂਸ ਹੋ ਜਾਂਦੀ ਹੈ। ਉਹ ਵੀਸੀ ਸਾਹਿਬ ਨੇ ਵਿਜ਼ਿਟ ਕਰਕੇ ਹੀ ਤਾਂ ਜਿਹੜੇ ਸਾਰੇ ਉਹ ਬੰਦ ਕਰਨ ਨੂੰ ਕਿਹਾ ਇਹਨਾਂ ਨੇ, ਜਦੋਂ ਜਦੋਂ ਵੀਸੀ ਸਾਹਿਬ ਤਾਂ ਹੁਣ ਆਰਡਰ ਹੋ ਗਿਆ।
ਕਿਤੇ ਨਾ ਕਿਤੇ ਹਸਪਤਾਲ ਪ੍ਰਬੰਧਕਾਂ ਵੱਲੋਂ ਥੋੜੀ ਕਮੀ ਸੀ।
ਹਾਂਜੀ ਹਾਂਜੀ ਵੀਸੀ ਸਾਹਿਬ ਨੇ ਜਿਹੜੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਅੱਜ ਉਹ ਠੀਕ ਕਰਨ ਦਾ ਕਿਹਾ ਤਾਂ, ਕਿਉਂਕਿ ਜਿਹੜਾ ਮੇਨ ਸਿਕਿਉਰਿਟੀ ਤਾਂ ਹੈਗੀ ਆ ਇਹਨਾਂ ਦੀ ਤਾਂ, ਪਰ ਅਸੀਂ ਹੈਲਪ ਦੇ ਤੌਰ ਤੇ ਪੁਲਿਸ ਇਸ ਕਰਕੇ ਲਾਤੀ ਕਿਉਂਕਿ ਉਹ ਵਾਰਸ ਮੰਗਦੇ ਆ, ਤੇ ਜਿਹੜੀ ਵਾਰਸ ਅਸੀਂ ਕਿਹਾ ਵੀ ਅਸੀਂ ਐਡਮਿਟ ਕਰਾ ਦਾਂਗੇ, ਸਾਡੇ ਵੱਲੋਂ ਕਰ ਲਓ, ਫਾਈਲ ਸਾਡੇ ਵੱਲੋਂ ਭਰ ਲਓ। ਹੁਣ ਪੇਰੈਂਟਸ ਕਈ ਵਾਰ ਗਰੀਬ ਬੰਦੇ ਹੁੰਦੇ ਆ, ਨਹੀਂ ਮਾਂ ਬਾਪ ਰਹਿ ਸਕਦਾ ਕੋਲੇ, ਤਾਂ ਅਸੀਂ ਉਸ ਅਸਿਸਟੈਂਸ ਦੇ ਤੌਰ ਤੇ ਪੁਲਿਸ ਦੇਤੀ ਇਹਨਾਂ ਨੂੰ।
ਸਰ, ਜਿਸ ਤਰ੍ਹਾਂ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ ਜਾਵੇ, ਉਹਨਾਂ ਨੂੰ ਆਪਦੇ ਪੱਧਰ ਤੇ ਤੁਸੀਂ ਦਾਖਲ ਵੀ ਕਰਾਇਆ, ਪਰ ਕਿਤੇ ਨਾ ਕਿਤੇ ਉਹਨਾਂ ਦੀ ਸੁਰੱਖਿਆ ਲਈ ਜਾਂ ਉਹਨਾਂ ਦੀ ਕੇਅਰ ਲਈ ਕੋਈ ਇੰਤਜ਼ਾਮ ਨਹੀਂ ਕੀਤੇ ਗਏ, ਉਸ ਨੂੰ ਲੈ ਕੇ?
ਜੀ ਜੀ। ਐਕਚੁਅਲੀ ਨਾ ਜੀ, ਇਹ ਥੋੜ੍ਹਾ ਜਿਹਾ ਪ੍ਰੋ ਇਹ ਕੰਮ ਇੱਥੇ ਹੋਣ ਵਾਲਾ ਸੀਗਾ। ਹੁਣ ਕੈਮਰੇ ਕੋਨੇ ਸਾਰੇ ਚਾਲੂ ਹੋ ਜਾਣੇ ਆ, ਤਾਂ ਸਟਾਰਟ ਹੋ ਗਿਆ ਹੈਗਾ, ਵੀਸੀ ਸਾਹਿਬ ਦੀ ਵਿਜ਼ਿਟ ਹੋ ਗਈ ਆ।
ਉਹ ਕੈਮਰਾ ਵੀ ਦੱਸਿਆ ਉਹਨਾਂ ਨੇ ਕੱਟਤਾ ਸਿਕਿਉਰਿਟੀ ਵਾਲੇ।
ਅ, ਕੈਮਰੇ ਇੱਥੇ ਦੇ ਕਾਫੀ ਇੱਥੋਂ ਦੇ ਚੱਲਦੇ ਨਹੀਂ। ਵੀਸੀ ਸਾਹਿਬ ਨੇ ਮੈਨੂੰ ਦੱਸੀ ਗੱਲ ਵੀ ਜਿਹੜੇ ਕੈਮਰੇ ਕੱਟ ਹੁੰਦੇ ਆ ਇੱਥੇ ਚੋਰ ਜਿਹੜੇ ਜੀ, ਤੇ ਉਹਦੇ ਸੰਬੰਧ ਚ ਅਸੀਂ ਹੁਣ ਇੱਕ ਮੀਟਿੰਗ ਰੱਖੀ ਹੈ ਫਿਰ ਸ਼ਾਮ ਨੂੰ ਵਿਜ਼ਿਟ ਹੋ ਕੇ ਜਿੰਨੀਆਂ ਐਂਟਰੀ ਐਗਜ਼ਿਟ ਹੈ ਉਹਨਾਂ ਤੇ ਨਿਗਾਹ ਰੱਖ ਕੇ ਤੇ ਸਿਕਿਉਰਿਟੀ ਪ੍ਰੋਪਰ ਕੀਤੀ ਜਾਊਗੀ ਮੈਡੀਕਲ ਕੋਲ।
ਕੀ ਨਾਂ ਤੁਹਾਡਾ?
ਵਰਿੰਦਰਪਾਲ।
ਰਿੰਦਰ ਜੀ, ਅਹ ਤੁਹਾਡਾ ਬੇਟਾ ਇੱਥੇ ਦਾਖਲ ਸੀ ਨਸ਼ਾ ਛੁਡਾਊ ਕੇਂਦਰ 'ਚ?
ਹਾਂਜੀ ਹਾਂਜੀ ਹਾਂਜੀ।
ਕਦੋਂ ਦਾ ਦਾਖਲ ਸੀ ਔਰ ਹੁਣ ਜਦੋਂ ਲਾਪਤਾ ਹੈ, ਕੀ ਗੱਲ ਹੋਈ ਹੈ?
ਇਹ ਪਰਸੋਂ ਦਾਖਲ ਕਰਾਇਆ ਸੀ ਉਹਨੇ ਤੇ ਜੀ।
ਅੱਛਾ।
ਡੀਐਸਪੀ ਸਾਹਿਬ ਨੇ ਮਿਲਿਆ ਸੀਗਾ, ਉਹ ਬੜੇ ਚੰਗੇ ਬੰਦੇ ਸੀ, ਉਹਨਾਂ ਦੇ ਥਰੂ ਯਾਨੀ ਕਿ ਦਾਖਲ ਕਰਾਇਆ ਸੀ ਇੱਥੇ।
ਹੂੰ।
ਕਹਿੰਦੇ ਇੱਥੇ ਪ੍ਰੋਪਰ ਇਲਾਜ ਸਹੀ ਹੋਊਗਾ, ਕੋਈ ਪੈਸਾ ਨਹੀਂ ਲੱਗੂਗਾ।
ਹੂੰ।
ਤੇ ਉਹਨਾਂ ਨੇ ਭਰਤੀ ਸਾਹਿਬ ਠੀਕ ਕਰ ਲਿਆ ਜੀ।
ਹੂੰ।
ਤੇ ਕੱਲ ਸਵੇਰੇ ਹੀ ਮਿਲ ਕੇ ਗਿਆ ਲੜਕੇ ਨੂੰ ਮੈਂ, ਕੱਲ ਦੁਪਹਿਰੇ ਮਿਲ ਕੇ ਗਿਆ, ਚਾਹ ਪਾਣੀ ਤੇ ਦੇ ਗਿਆ ਉਹਨੂੰ ਮੈਂ।
ਹੂੰ। ਹੂੰ।
ਪਰ ਉਹ ਥੋੜਾ ਜਿਹਾ ਕਹਿ ਰਿਹਾ ਸੀ ਮੈਨੂੰ ਸ਼ਾਇਦ ਦਵਾਈ ਦੀ ਉਨੀ ਡੋਜ਼ ਨਹੀਂ ਮਿਲ ਰਹੀ ਜਿੰਨੀ ਚਾਹੀਦੀ ਹੈ।
ਹੂੰ। ਅੱਛਾ।
ਤੇ ਕੱਲ ਰਾਤ ਨੂੰ ਕਿਤੇ ਫੋਨ ਤਿੰਨ ਵਜੇ ਕੀਤਾ ਇਹਨੇ ਮੈਨੂੰ ਹਸਪਤਾਲ ਵਾਲਿਆਂ ਨੇ, ਉਹ ਰਾਤ ਨੂੰ ਪਤਾ ਨਹੀਂ ਚੱਲਿਆ ਮੈਨੂੰ।
ਹੂੰ। ਹੂੰ।
ਸਵੇਰੇ ਸਾਢੇ ਪੰਜ ਕਾਲ ਕਰਕੇ ਪੁੱਛਿਆ ਇਹਨੇ ਕੀ ਗੱਲ ਹੈ, ਫਿਰ ਇਹਨੇ ਦੱਸਿਆ, ਕਹਿੰਦੇ ਤੁਹਾਡਾ ਲੜਕਾ ਭੱਜ ਗਿਆ ਇੱਥੋਂ ਹੈਗਾ।
ਓਕੇ, ਤੇ ਕਿੱਥੇ ਗਿਆ ਕੋਈ ਇਸ ਬਾਰੇ ਪਤਾ ਲੱਗਾ ਤੁਹਾਨੂੰ?
ਇਹ ਕੁਛ ਨਹੀਂ ਪਤਾ ਜੀ, ਚੱਲੂਗਾ ਪਤਾ ਜੀ।
ਓਕੇ, ਨਹੀਂ, ਇਹ ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਕੋਲ ਪੱਚੀ ਸਾਲ ਹੈ ਜੀ।
ਕਿੰਨੀ ਦੇਰ ਤੋਂ ਇਹ ਨਸ਼ਾ ਕਰ ਰਿਹਾ ਸੀ?
ਇਹ ਅੱਠ ਨੌਂ ਸਾਲ ਤੋਂ ਕਰ ਰਿਹਾ।
ਇਹ ਪੁਲਿਸ ਦੇ ਸਹਿਯੋਗ ਨਾਲ ਹੀ ਇੱਥੇ ਦਾਖਲ ਕਰਾਇਆ ਸੀ?
ਹਾਂਜੀ ਹਾਂਜੀ ਹਾਂਜੀ।
ਹੁਣ ਕੋਈ ਗੱਲ ਕੀਤੀ ਇਹਨਾਂ ਸ- ਅਧਿਕਾਰੀਆਂ ਨਾਲ?
ਕਿਸੇ ਨੇ ਨਹੀਂ ਹੋਰ ਦੱਸਿਆ ਤਾਂ ਕੁਛ ਵੀ।
ਹੂੰ। ਹੁਣ ਕੀ ਕਹਿੰਦੇ?
ਕੁਛ ਨਹੀਂ ਦੱਸ ਹੀ ਨਹੀਂ ਕੁਛ, ਬਸ ਸਮਾਨ ਬੈਗ ਲੈ ਜਾਓ ਬਸ, ਹੋਰ ਕਿਤੇ ਨਹੀਂ।
ਕਿੰਨੇ ਇੱਥੇ ਬੱਚੇ ਦਾਖਲ ਸੀਗੇ ਜੀ?
ਇੱਥੇ ਹੁਣ ਇਸ ਟਾਈਮ ਤਾਂ ਛੇ ਬੱਚੇ ਦਾਖਲ ਸੀ ਜੀ ਇਸ ਕਮਰੇ 'ਚ ਜਿਸ ਤੋਂ ਗਏ ਆ ਇਹ।
ਹੂੰ। ਹੂੰ। ਹੂੰ।
ਇਹ ਏਸੀ ਨੂੰ ਪੱਟ ਕੇ ਉਸ ਤਰ੍ਹਾਂ ਹੀ ਨਿਕਲ ਗਏ ਉੱਥੋਂ ਜੀ।
ਕਦੋਂ ਕਦੋਂ ਗਏ ਆ?
ਇਹ ਹੁਣ ਸਤਾਈ ਤਰੀਕ ਨੂੰ ਰਾਤ ਨੂੰ ਗਏ ਆ। ਇਸ ਤੋਂ ਪਹਿਲਾਂ ਵੀ ਇੱਕ ਦਿਨ ਪਹਿਲਾਂ ਯਾਨੀ ਪੱਚੀ ਤਰੀਕ ਨੂੰ ਰਾਤ ਨੂੰ ਦੋ ਇਸ ਤਰ੍ਹਾਂ ਨਿਕਲ ਗਏ ਆ ਜੀ।
ਹਾਂ।
ਉਹ ਕਿਸੇ ਹੋਰ ਕਮਰੇ 'ਚ ਗਏ ਨਾ ਨਿਕਲ ਗਏ।
ਤੁਸੀਂ ਕੀ ਮੰਨਦੇ ਹੋ ਕਿ ਇੱਥੇ ਕਿ ਧਿਆਨ ਨਹੀਂ ਦੇ ਰਿਹਾ, ਕੇਅਰ ਨਹੀਂ ਹੋ ਰਹੀ ਜਾਂ ਇੱਥੇ ਇਲਾਜ ਨਹੀਂ ਪ੍ਰੋਪਰ ਹੋ ਰਿਹਾ?
ਕੁਛ ਲਾਪਰਵਾਹੀ ਤਾਂ ਹੈਗੀ ਹੈ। ਬਾਕੀ ਜੇ ਹੁਣ ਤੋੜ ਹੀ ਨਹੀਂ ਲੱਗਦੀ ਬੱਚੇ ਨੂੰ, ਜੇ ਉਹਦੇ ਪ੍ਰੋਪਰ ਉਹਨੂੰ ਦਵਾਈ ਉਹਦੇ ਬਰਾਬਰ ਨਾ ਮਿਲੂਗੀ ਤਾਂ ਆਟੋਮੈਟਿਕਲੀ ਹੁੰਦਾ ਹੈ।
ਹੂੰ।
ਬੱਚਾ ਮੇਰਾ ਵੈਸੇ ਆਪਦੀ ਮਰਜ਼ੀ ਨਾਲ ਆਇਆ ਸੀ ਹੁਣ ਆਖੀ ਜੀ।
ਨਹੀਂ, ਏਸੀ ਦੀ ਗ੍ਰਿਲ ਪੱਟ ਕੇ ਗਏ ਬਸ?
ਏਸੀ ਨੂੰ ਖਿੱਚ ਕੇ ਅੰਦਰ ਆ ਜਾਂਦਾ ਆਰਾਮ ਨਾਲ ਉਸ ਤਰ੍ਹਾਂ ਹੀ, ਤੋਂ ਖਾਲੀ ਥਾਂ ਹੋ ਜਾਂਦੀ, ਉਹਦੇ ਨਿਕਲ ਗਏ।
ਠੀਕ। ਉਹਦੇ ਤੇ।